ਕੀ ਫਤਿਹ। ਸੋ ਅਸੀਂ ਇਹ ਬੱਚਿਆਂ ਵਾਸਤੇ ਇੱਕ ਸ਼ੁਰੂ ਕੀਤਾ ਹੈ ਕਬੱਡੀ ਦਾ, ਗਰਾਊਂਡ ਦੇ ਵਿੱਚ ਇਹਨਾਂ ਦੀ ਮਿਹਨਤ ਕਰਾਉਣੇ ਆ। ਆਹ ਸਾਡੇ ਮੁੰਡੇ ਕਬੱਡੀ ਵਾਲੇ ਨੇ ਸਾਰੇ, ਔਰ ਮਿਹਨਤ ਕਰਾਉਣੇ ਆ ਅਸੀਂ ਵੀ ਨਸ਼ਿਆਂ ਤੋਂ ਦੂਰ ਰਹਿਣਗੇ, ਹਨਾ। ਚਲੋ ਮੋਬਾਈਲ ਤੋਂ ਦੋ ਚਾਰ ਘੰਟੇ ਇਹਨਾਂ ਦਾ ਵਧੀਆ ਇੱਥੇ ਨਾਲੇ ਆਪਦੀ ਐਕਸਰਸਾਈਜ਼ ਕਰਦੇ ਹੈਗੇ, ਵਧੀਆ ਤੰਦਰੁਸਤ ਰਹਿਣਗੇ। ਅਸੀਂ ਵੀ ਇਹੀ ਪਿੰਡ ਨੂੰ ਵੀ ਬੇਨਤੀ ਕਰਦੇ ਹਾਂ, ਸਾਡੇ ਸਾਰੇ ਪਿੰਡ ਵਾਸੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਬੱਚੇ ਭਾਈ ਗਰਾਊਂਡ ਦੇ ਵਿੱਚ ਭੇਜਿਆ ਕਰੋ। ਇੱਥੇ ਆਪਣਾ ਦੇਖੋ ਧੰਨਾ ਕਬੱਡੀ ਖਿਡਾਰੀ ਹੈ, ਹੋਰ ਵੀ ਆਪਣੇ ਮੁੰਡੇ ਨੇ ਇੱਥੇ, ਠੀਕ ਹੈ। ਅੱਜ ਆਹ ਹਰਮਨ ਵੀਰ ਵੱਲੋਂ, ਆਹ ਸਾਡਾ ਕਬੱਡੀ ਖਿਡਾਰੀ ਹੈ, ਇੱਧਰ ਦੇਖ ਵੀ ਹਰਮਨ ਸਿੰਘ, ਆਹ ਹਰਮਨ ਵੀਰ ਵੱਲੋਂ ਅੱਜ ਸੇਵਾ ਆਈ ਹੈ ਇਹ ਬੱਚਿਆਂ ਨੂੰ, ਠੀਕ ਹੈ। ਇੱਕ ਮੁੰਡਾ ਖੁਸ਼ੀ ਹੈਗਾ, ਇਹ ਖੁਸ਼ੀ ਵੱਲੋਂ, ਇਹਨਾਂ ਦੋਨਾਂ ਵੱਲੋਂ ਸੇਵਾ ਆਈ ਹੈਗੀ ਬੱਚਿਆਂ ਨੂੰ। ਬੱਚਿਆਂ ਦੀ ਸਿਹਤ ਦਾ ਬਹੁਤ ਧਿਆਨ ਰੱਖਿਆ ਜਾ ਰਿਹਾ ਹੈਗਾ ਔਰ ਇਹ ਤੰਦਰੁਸਤ ਰਹਿਣਗੇ, ਨਸ਼ਿਆਂ ਤੋਂ ਦੂਰ ਰਹਿਣਗੇ। ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪੰਜਾਬ ਆਪਣੇ ਪਿੰਡ ਦੀ ਜਿਹੜੀ ਨਗਰ ਪੰਚਾਇਤ ਨੂੰ ਔਰ ਪਿੰਡ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਭੇਜਿਆ ਜਾਵੇ, ਨਸ਼ਿਆਂ ਤੋਂ ਦੂਰ ਰਹਿਣਗੇ ਇਹ ਔਰ ਵਧੀਆ ਤੰਦਰੁਸਤ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਈ
ਬਾਹਰ ਲੈਣ ਬਾਹਰ।
ਹੈਂ? ਹਾਂ ਹਾਂ। ਔਰ ਇੱਕ ਬੇਨਤੀ ਹੋਰ ਵੀ ਕਰਦੇ ਹਾਂ ਅਸੀਂ ਵੀ ਅਸੀਂ ਦੂਜੀਆਂ ਰੀਲਾਂ ਨੂੰ ਤਾਂ ਲਾਈਕ ਕਰ ਦਿੰਦੇ ਹਾਂ ਔਰ ਇਹਨਾਂ ਬੱਚਿਆਂ ਨੂੰ ਵੀ ਲਾਈਕ ਕਰਿਆ ਕਰੋ। ਜਦੋਂ ਇਹ ਬੱਚੇ ਐਕਸਰਸਾਈਜ਼ਾਂ ਕਰਦੇ ਨੇ, ਇਹਨਾਂ ਨੂੰ ਲਾਈਕ ਕਰਿਆ ਕਰੋ, ਇਹਨਾਂ ਦਾ ਹੌਸਲਾ ਵੱਧਦਾ ਹੈਗਾ। ਔਰ ਅਸੀਂ ਜਿਹੜੇ ਐਨ ਆਰ ਆਈ ਵੀਰ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ, ਕਿਉਂਕਿ ਹੁਣ ਜਿਹੜਾ ਅੱਜ ਕੱਲ੍ਹ ਦੌਰ ਚੱਲ ਰਿਹਾ, ਨਸ਼ਿਆਂ ਦਾ ਦੌਰ ਚੱਲ ਰਿਹਾ, ਜਿਹੜੀ ਸਾਡੀ ਜਵਾਨੀ ਹੈ ਉਹ ਜਵਾਨੀ ਸਾਡੀ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਕਿਉਂਕਿ ਹੁਣ ਸਾਨੂੰ ਅੱਜ ਟਾਈਮ ਹੈ, ਆਹ ਜਿਹੜੀਆਂ ਸਾਡੇ ਬੱਚੇ ਨੇ, ਜਿਹੜੇ ਸਾਡੇ ਬੱਚੇ ਨੇ, ਇਹਨਾਂ ਨੂੰ ਬਚਾਉਣ ਦਾ ਟਾਈਮ ਆ। ਹੁਣ ਜੇ ਅਸੀਂ ਹੁਣ ਨਾ ਬਚਾਇਆ ਬਚਾਇਆ ਇਹਨਾਂ ਬੱਚਿਆਂ ਨੂੰ ਨਸ਼ਿਆਂ ਤੋਂ, ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਬਿਲਕੁਲ ਖਤਮ ਹੋ ਜਾਵੇਗੀ। ਤੇ ਹਾਂ, ਅਹ ਹਰਮਨ ਕਿੱਧਰ ਗਿਆ? ਬਾਕੀ ਹੋਰ ਇੱਕ ਇੱਕ ਬੰਦਾ ਬੋਲਣਾ ਜਿਹੜਾ ਚਾਹੁੰਦਾ ਬਾਈ, ਤੁਸੀਂ ਬੋਲ ਦਿਓ, ਠੀਕ ਹੈ। ਬੋਲਣ ਨੂੰ ਕੀ ਹੁੰਦਾ ਹੈਗਾ, ਵਧੀਆ ਤੁਸੀਂ ਬੋਲ ਵੀ ਨਸ਼ਿਆਂ ਤੋਂ ਦੂਰ ਆ, ਮਤਲਬ ਸਾਰਾ ਕੁਝ ਵੀ ਮਾੜਾ ਜਿਹਾ ਬੋਲ ਦਿਆ ਕਰੋ ਵਿੱਚ, ਐਂ ਕੀ ਹੁੰਦਾ ਹੈਗਾ।
ਤੂੰ ਬੋਲ ਦੇ। ਉਹਨੂੰ ਦਿਓ ਕੇਲੇ ਮੁੰਡੇ ਨੂੰ।
ਇਹਨਾਂ ਨੂੰ ਵੀ ਦੇ ਬਾਈ ਪੁੱਤ ਉੱਥੇ।
ਇਹ ਆਪਣੇ ਹਰਮਨਵੀਰ ਵੱਲੋਂ ਤੇ ਖੁਸ਼ੀ ਵੱਲੋਂ ਸੇਵਾ ਆਈ ਹੈ। ਵੱਧ ਚੜ੍ਹ ਕੇ ਇਹਨਾਂ ਨੇ ਬਾਈਆਂ ਨੇ ਸੇਵਾ ਕਰੀ ਹੈ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਬਾਈ ਸਾਨੂੰ ਮਾਇਆ ਦੀ ਕੋਈ ਲੋੜ ਨਹੀਂ ਹੈਗੀ, ਬੱਚਿਆਂ ਵਾਸਤੇ ਖਾਣ ਵਾਸਤੇ ਡਾਇਟ ਲਿਆਂਦੀ ਜਾਵੇ, ਕੇਲੇ, ਬਦਾਮ, ਤਾਂ ਜੋ ਆਉਣ ਵਾਲੇ ਵਧੀਆ ਖਿਡਾਰੀ ਬਣ ਸਕਣ।
ਲਹਿਰਮਨ, ਤੂੰ ਵੀ ਬੋਲ ਦੇ ਦੋ।
ਭਾਈ, ਬੇਨਤੀ ਕਰਦਾ ਪਿੰਡ ਵਾਲਿਆਂ ਨੂੰ ਵੀ ਆਪਦੇ ਬੱਚਿਆਂ ਨੂੰ ਵੀ ਗਰਾਊਂਡ 'ਚ ਭੇਜੋ, ਗਰਾਊਂਡ ਨਾਲ ਜੋੜੋ ਤਾਂ ਕਿ ਨਸ਼ਿਆਂ ਤੋਂ ਬਚ ਜਾ ਸਕਣ। ਹੁਣ ਸਾਰੇ ਜਾਣੇ ਆਪਦਾ ਕੰਮ ਛੱਡ ਕੇ, ਬਾਈ ਧੰਨੇ ਹੁਰੀ ਆ, ਫੌਜੀ ਬਾਈ ਹੁਰੀ, ਸਾਰਾ ਆਪਦਾ ਕੰਮ ਛੱਡ ਕੇ ਉਰੇ ਸਾਡੇ ਵਾਸਤੇ ਆਉਂਦੇ ਨੇ। ਸਾਰਿਆਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਗਰਾਊਂਡ ਨਾਲ ਜੋੜੋ ਜਵਾਕਾਂ ਨੂੰ ਤਾਂ ਕਿ ਨਸ਼ਿਆਂ ਤੋਂ, ਟੀ ਵੀ ਤੋਂ ਬਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।